ਜੇ ਤੁਸੀਂ ਵੀ ਪੂਰੀ ਵੱਡੀ, ਪੂਰੀ ਖੁੱਲੀ ਡੁੱਲੀ ਕੋਠੀ ਲੱਭ ਰਹੇ ਹੋ, ਤੁਹਾਨੂੰ ਚਾਹੀਦਾ ਪੂਰਾ ਖੁੱਲਾ ਡੁੱਲਾ ਵਿਹੜਾ, ਪਸ਼ੂਆਂ ਵਾਸਤੇ ਥਾਂ ਬਣੀ ਹੋਵੇ, ਸਬਜ਼ੀ ਲਾਉਣ ਵਾਸਤੇ ਥਾਂ ਬਣੀ ਹੋਵੇ, ਤਾਂ ਤੁਹਾਡੀ ਭਾਲ ਅੱਜ ਤੋਂ ਖਤਮ ਹੈ। ਤੁਹਾਡੇ ਖਾਤਰ ਇਹੋ ਜਿਹੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਤੁਸੀਂ ਵੀਡੀਓ ਦੇਖੋ, ਬਣੇ ਰਹੋ ਜੀ ਐਂਡ ਤੱਕ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਸੀਂ ਕਹਿੰਦੇ ਸੀਗੇ ਸਾਰੇ ਵੀ ਸਾਨੂੰ ਪੂਰੀ ਖੁੱਲੀ ਡੁੱਲੀ ਕੋਠੀ ਚਾਹੀਦੀ ਹੈ ਤੇ ਬਾਹਰੋਂ ਗਲੀ ਵਗੈਰਾ ਜਿਹੜੀ ਲੱਗਦੀ ਹੋਵੇ, ਪੂਰੀ ਖੁੱਲੀ ਡੁੱਲੀ ਹੋਵੇ, ਤੇ ਤੁਹਾਡੇ ਕਮੈਂਟਾਂ ਨੂੰ ਆਪਾਂ ਦੇਖ ਕੇ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋ, ਸਬਜ਼ੀ ਲਾਉਣ ਨੂੰ ਇੱਕ ਪਾਸੇ ਜਗ੍ਹਾ ਮਿਲ ਜੂਗੀ, ਵਿਹੜਾ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਮਿਲ ਜੂਗਾ। ਜੇ ਤੁਸੀਂ ਪਸ਼ੂ ਰੱਖਦੇ ਹੋ ਤਾਂ ਤੁਹਾਡੇ ਖਾਤਰ ਆਪਾਂ ਪਸ਼ੂਆਂ ਵਾਸਤੇ ਵੀ ਅਲੱਗ ਤੋਂ ਜਗ੍ਹਾ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਆਪਣੀ ਕੋਠੀ ਦੇ ਵਿੱਚ ਹੀ ਅਵੇਲੇਬਲ ਹੈ ਜੀ। ਪੂਰੀ ਖੁੱਲੀ ਡੁੱਲੀ ਆਪਾਂ ਨੂੰ ਕੋਠੀ ਮਿਲੂਗੀ ਤੇ ਗੱਲ ਆਪਾਂ ਕੱਲੀ ਕੱਲੀ ਪੂਰੀ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ, ਮਕਾਨ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ। ਪਸ਼ੂਆਂ ਵਾਸਤੇ ਜਗ੍ਹਾ ਤੁਸੀਂ ਦੇਖ ਲਈ ਹੋਊਗੀ ਤੇ ਵਧੀਆ ਕੋਠੀ ਹੈ ਜੀ ਤੇ ਪੇਂਡੂ ਸੌਦਾ ਜੀ, ਜਿਵੇਂ ਕਿ ਪਿੰਡਾਂ ਦੇ ਵਿੱਚ ਬਣੀ ਹੁੰਦੀ ਹੈ ਤੇ ਪਿੰਡ ਤੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣੀ ਇਹਨਾਂ ਨੇ ਕੋਠੀ ਹੈ ਜਿਹੜੀ ਬਣਾਈ ਹੋਈ ਹੈ ਤੇ ਵਧੀਆ ਇਹਨਾਂ ਨੇ ਸਾਰਾ ਕੁਝ ਕੀਤਾ ਹੋਇਆ, ਵਧੀਆ ਗੱਲਬਾਤ ਕੀਤੀ ਹੋਈ ਹੈ। ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਇੱਕ ਪਾਸੋਂ ਦੀ ਮਿਲ ਜਾਣਗੀਆਂ ਤੇ ਵਿਹੜਾ ਜਿਹੜਾ ਕੋਠੀ ਦੇ ਮੂਹਰੇ ਇਹਨਾਂ ਨੇ ਥੋੜਾ ਜਿਹਾ ਛੱਡਿਆ ਹੋਇਆ, ਉਹ ਸਾਰਾ ਇਹਨਾਂ ਨੇ ਪੱਕਾ ਕੀਤਾ ਹੋਇਆ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਕੱਚੀ ਰਸੋਈ ਵੀ ਮਿਲ ਜੂਗੀ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਬਾਹਰ ਕੱਚੀ ਰਸੋਈ ਤਾਂ ਹੁੰਦੀ ਹੁੰਦੀ ਹੈ। ਕਿਉਂਕਿ ਮੈਂ ਵੀ ਪਿੰਡ ਤੋਂ ਹੀ ਹਾਂ ਜੀ, ਤਾਂ ਕਰਕੇ ਮੈਨੂੰ ਸਾਰਾ ਕੁਝ ਪਿੰਡਾਂ ਬਾਰੇ ਪਤਾ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਵਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਇਹਨਾਂ ਨੇ ਆਪਦੇ ਕਣਕ ਵਾਲੇ ਢੋਲ ਤੇ ਆਪਦਾ ਕਾਫੀ ਸਮਾਨ ਰੱਖਿਆ ਹੋਇਆ ਹੈ ਤੇ ਨਾਲ ਹੀ ਆਪਾਂ ਨੂੰ ਇੱਕ ਬਾਥਰੂਮ ਮਿਲ ਜੂਗਾ। ਤੇ ਬਹੁਤ ਸੋਹਣਾ ਇਹਨਾਂ ਨੇ ਸਾਰਾ ਕੁਝ ਜਿਹੜਾ ਕੰਮ ਹੈ ਕਰਵਾਇਆ ਹੋਇਆ। ਟਾਈਲਾਂ ਟੂਲਾਂ ਦੇਖ ਲਓ, ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ ਤੇ ਡਬਲ ਆਪਾਂ ਨੂੰ ਮਿਲ ਜਾਣਗੇ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਗੀਜ਼ਰ ਵਗੈਰਾ ਲੱਗਿਆ ਹੋਇਆ ਹੈ। ਕੰਮ ਇਹਨਾਂ ਨੇ ਇੱਕ ਨੰਬਰ ਸਾਰਾ ਕਰਵਾਇਆ ਹੋਇਆਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇੰਨੀ ਕੁ ਵੀਡੀਓ ਤੁਸੀਂ ਦੇਖੀ ਹੈ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਜੇ ਤੁਸੀਂ ਆਏ ਹੋ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਕੋਲੇ ਕੋਠੀ, ਘਰ, ਮਕਾਨ ਕੁਝ ਵੀ ਹੋਵੇ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੁਸੀਂ ਦੇਖੋਗੇ ਲੋਬੀ ਏਰੀਆ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ, ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ, ਕਿਚਨ ਮਿਲੂਗਾ, ਬੈੱਡਰੂਮ ਮਿਲ ਜਾਣਗੇ। ਪੂਰੀ ਦੀ ਪੂਰੀ ਕੋਠੀ ਆਪਾਂ ਨੂੰ ਬਹੁਤ ਖੁੱਲ੍ਹੀ ਡੁੱਲੀ ਮਿਲ ਜੂਗੀ। ਤੇ ਕਿਚਨ ਦੇਖ ਲਓ ਤੁਸੀਂ, ਆਪੇ ਦੇਖ ਲਓ, ਬਹੁਤ ਵੱਡਾ ਕਿਚਨ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਇਕੱਲੀ ਰੰਗ ਨਹੀਂ ਹੋਈ ਕੋਠੀ, ਬਾਕੀ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿਚਨ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਨੀਚੇ ਆਪਾਂ ਨੂੰ ਹਰ ਥਾਂ ਤੇ ਵਧੀਆ ਫਰਸ਼ ਲੱਗਿਆ ਹੋਇਆ ਮਿਲ ਜੂਗਾ। ਤੇ ਵਧੀਆ ਜੀ ਸਾਰਾ ਕੁਝ ਤੁਹਾਨੂੰ ਮੈਂ ਅੰਦਰੋਂ ਵੀ ਦਿਖਾ ਦੇਣਾ, ਕਮਰੇ ਦਿਖਾ ਦੇਣਾ। ਤੁਸੀਂ ਦੇਖੋ ਆਪਾਂ ਨੂੰ ਕੋਈ ਕਮਰਾ ਵੀ ਇੱਦਾਂ ਨਹੀਂ ਮਿਲਣਾ ਕੋਈ ਦਸ ਬਾਈ ਦਸ ਦਾ ਛੋਟਾ ਮੋਟਾ, ਪੂਰੇ ਖੁੱਲ੍ਹੇ ਡੁੱਲੇ ਇਹਨਾਂ ਨੇ ਕਮਰੇ ਆਪਦੇ ਬਣਵਾਏ ਹੋਏ ਨੇ। ਬਾਕੀ ਤੁਸੀਂ ਦੇਖੋ ਜੀ, ਜੋ ਵੀ ਸ਼ੀਸ਼ੇ ਵਗੈਰਾ ਦਾ ਕੰਮ ਹੁੰਦਾ ਜਿਵੇਂ ਵਿੰਡੋ 'ਚ, ਉਹ ਤਾਂ ਇਹਨਾਂ ਨੇ ਸਾਰਾ ਕਰਵਾਈ ਰੱਖਿਆ। ਜੋੜੀਆਂ ਸਾਰੀਆਂ ਲੱਗੀਆਂ ਹੋਈਆਂ, ਲਾਈਟਿੰਗ ਦਾ ਟੋਟਲ ਕੰਮ ਇਹਨਾਂ ਨੇ ਕਰਵਾਇਆ ਹੋਇਆ ਤੇ ਸਾਰਾ ਕੰਮ ਜਿਹੜਾ ਵਧੀਆ ਹੋਇਆ, ਕੋਠੀ ਆਪਾਂ ਨੂੰ ਵਧੀਆ ਮਿਲੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਇੱਕੀ ਮਰਲੇ ਦੇ ਲਗਭਗ ਜਗ੍ਹਾ ਮਿਲ ਚੁੱਕੀ। ਇੱਕੀ ਮਰਲੇ ਕਾਫੀ ਵੱਡੀ ਖੁੱਲ੍ਹੀ ਡੁੱਲੀ ਜਗ੍ਹਾ ਹੋ ਜਾਂਦੀ ਹੈ। ਜੇ ਵਿਸਵਿਆਂ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਨੂੰ ਪੰਦਰਾਂ ਵਿਸਵੇ ਜਗ੍ਹਾ ਮਿਲੂਗੀ ਜੀ। ਪੰਦਰਾਂ ਵਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਰੇਟ ਜਿਹੜਾ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਉਹ ਲਾ ਕੇ ਭੇਜਿਆ ਤੀਹ ਲੱਖ ਰੁਪਈਆ ਜੀ। ਬਾਕੀ ਕਹਿੰਦੇ ਸੀਗੇ ਐਡਜਸਟਮੈਂਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਮੌਕੇ ਤੇ ਬਹਿ ਕੇ ਗੱਲਬਾਤ ਹੋ ਜੂਗੀ। ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਵੀ ਕਿੱਥੇ ਹੈ, ਤਾਂ ਆਪਾਂ ਨੂੰ ਪਿੰਡ ਲੱਗੂਗਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਪਿੰਡ ਮਹਿਤਾ ਦੇ ਵਿੱਚ ਆ ਜਿਹੜੀ ਕੋਠੀ ਹੈ ਬਣੀ ਹੋਈ ਹੈ, ਤਪਾ ਤਹਿਸੀਲ ਇਹਨਾਂ ਨੂੰ ਲੱਗਦੀ ਹੈ, ਜ਼ਿਲ੍ਹਾ ਬਰਨਾਲਾ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਤੇ ਵਧੀਆ ਕੋਠੀ ਹੈ ਜੀ। ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਤੇ ਵਧੀਆ ਕੋਠੀ ਬਣੀ ਹੋਈ ਹੈ, ਵਧੀਆ ਏਰੀਆ 'ਚ ਬਣੀ ਹੋਈ ਹੈ। ਤੁਹਾਨੂੰ ਕਿਸੇ ਨੂੰ ਵੀ ਪਸੰਦ ਆਈ ਹੈ ਕੋਠੀ, ਤੁਸੀਂ ਜਾ ਕੇ ਦੇਖਣੀ ਹੋਵੇ ਤਾਂ ਤੁਸੀਂ ਆਪੇ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸਾਰਾ ਕੁਝ ਕਨਫਰਮ ਤੁਹਾਨੂੰ ਮੈਂ ਕਰਵਾਈ ਦਿੱਤਾ ਜੀ। ਬਾਕੀ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਰੇਟ ਵੀ ਤੁਹਾਨੂੰ ਪਤਾ ਲੱਗ ਗਿਆ, ਜਗ੍ਹਾ ਵੀ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ। ਬਾਕੀ ਕੋਠੀ ਦੀ ਵੀਡੀਓ ਚੱਲ ਹੀ ਰਹੀ ਹੈ, ਕਿਵੇਂ ਦੀ ਲੱਗ ਰਹੀ ਹੈ ਦੱਸਿਓ ਲਾਜ਼ਮੀ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਇੱਕ ਗੱਲ ਹੋਰ ਜੀ, ਇੱਕ ਬੈੱਡਰੂਮ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜਾਊਗਾ ਜੀ। ਬਾਕੀ ਸਾਹਮਣੇ ਆਪਣਾ ਆ ਗਿਆ ਡਰਾਇੰਗ ਰੂਮ, ਓਪਨ ਮਿਲ ਜੂਗਾ। ਬਾਕੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ, ਨਕਸ਼ਾ ਬਣਿਆ ਹੋਇਆ ਕੋਠੀ ਦਾ, ਤੇ ਨਕਸ਼ਾ ਬਣਵਾ ਕੇ ਜਿਹੜੀ ਕੋਠੀ ਇਹਨਾਂ ਨੇ ਆਪਦੀ ਬਣਵਾਈ ਹੋਈ ਹੈ, ਕੋਈ ਇੱਦਾਂ ਨਹੀਂ ਵੀ ਐਵੇਂ ਹੀ ਬਣਾਤੀ ਧਰ ਕੇ ਜੀ। ਤੇ ਕੋਠੀ ਦੀ ਗੱਲਬਾਤ ਆਪਾਂ ਕਰ ਲਈ ਤੇ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਪਿੱਛੇ, ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਜੀ, ਬਾਹਠ ਅੱਠ ਸੌ ਤੇਤੀ ਚੁਰਾਸੀ ਨੌ ਸੌ ਅਠੱਤਰ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ, ਬਾਹਠ ਅੱਠ ਸੌ ਤੇਤੀ ਚੁਰਾਸੀ ਨੌ ਸੌ ਅਠੱਤਰ।
ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਕੋਠੀ ਦੇ ਵਿੱਚ ਕੋਈ ਕਮੀ ਨਹੀਂ, ਵਧੀਆ ਕੋਠੀ ਬਣੀ ਹੋਈ ਹੈ। ਤੀਹ ਲੱਖ ਰੁਪਈਆ ਡਿਮਾਂਡ ਹੈ ਜੀ, ਬਾਕੀ ਹੋ ਜੂਗਾ ਐਡਜਸਟਮੈਂਟ। ਤੇ ਮਾਲਕ ਨੇ ਕਿਹਾ ਵੀ ਬਹਿ ਕੇ ਗੱਲ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਰੇਟ ਦੀ ਟੈਨਸ਼ਨ ਨਾ ਕਰਿਓ, ਮਾਲਕ ਨੇ ਖਾਸ ਕਰਕੇ ਕਿਹਾ ਹੈਗਾ। ਤੇ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ ਤੇ ਦੱਸਿਓ ਜਰੂਰ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਜਰੂਰ ਦੱਬ ਦਿਓ ਤੇ ਨਾਲ ਇੱਕ ਬੈਲ ਆਈਕਨ ਹੋਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ ਦੇਖ ਰਹੇ ਹੋ ਜੀ, ਤੁਸੀਂ ਕੀ ਕਰਨਾ ਹੈ, ਜਿੱਥੇ ਵੀ ਤੁਹਾਡੀ ਕੋਠੀ ਹੈ ਜੀ, ਘਰ ਹੈ, ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ। ਜਿਹੜੀ ਵੀਡੀਓ ਤੁਸੀਂ ਬਣਾਓਗੇ ਵਧੀਆ ਤਰੀਕੇ ਨਾਲ ਬਣਾਉਣੀ ਹੈ, ਫੋਨ ਨੂੰ ਟੇਢਾ ਕਰਕੇ ਬਣਾਉਣੀ ਹੈ, ਜਿਵੇਂ ਕਿ ਇਹਨਾਂ ਨੇ ਫੋਨ ਨੂੰ ਟੇਢਾ ਕਰਕੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ। ਫੋਨ ਨੂੰ ਟੇਢਾ ਰੱਖ ਕੇ ਬਾਹਰ ਤੋਂ ਬਣਾਉਣੀ ਸ਼ੁਰੂ ਕਰਨੀ ਹੈ ਜੀ ਤੇ ਫੋਨ ਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ। ਪੂਰੀ ਵਧੀਆ ਤਰੀਕੇ ਨਾਲ ਵੀਡੀਓ ਬਣਾਉਣੀ ਹੈ, ਉੱਪਰ ਨੀਚੇ ਦੀ, ਕਮਰੇ ਦੇ ਅੰਦਰੋਂ ਬਾਹਰੋਂ, ਛੱਤ ਦੀ, ਹਰ ਥਾਂ ਦੀ ਜੀ। ਤੇ ਵੀਡੀਓ ਬਣਾ ਕੇ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ ਤੇ ਆਪਾਂ ਐਡ ਜਲਦੀ ਤੋਂ ਜਲਦੀ ਤੁਹਾਡੀ ਲਗਾ ਦਾਂਗੇ। ਤੇ ਐਡ ਕਰਾਈ ਦਾ ਆਪਾਂ ਕੋਈ ਖਰਚਾ ਵੀ ਨਹੀਂ ਲੈਂਦੇ ਜੀ। ਤੇ ਇੱਕ ਗੱਲ ਹੋਰ ਜੀ, ਤੁਸੀਂ ਕਮੈਂਟ ਬਹੁਤ ਜ਼ਿਆਦਾ ਕਰਦੇ ਹੋ, ਕਮੈਂਟਾਂ ਦੇ ਵਿੱਚ ਤੁਸੀਂ ਲਿਖਦੇ ਹੁੰਦੇ ਹੋ ਵੀ ਅਸੀਂ ਇਸ ਏਰੀਏ ਚੋਂ ਕੋਠੀ ਹੈ ਜਿਹੜੀ ਸੇਲ ਕਰਨੀ ਆ ਆਪਦੀ। ਤੁਸੀਂ ਕਮੈਂਟ ਦੇ ਵਿੱਚ ਨਾ ਲਿਖਿਆ ਕਰੋ ਜੀ ਵੀ ਕੋਠੀ ਸੇਲ ਕਰਨੀ ਹੈ, ਤੁਸੀਂ ਆਪਣੇ ਵੱਟਸਅੱਪ ਨੰਬਰ ਤੇ ਬਸ ਵੀਡੀਓ ਬਣਾ ਕੇ ਭੇਜ ਦਿਆ ਕਰੋ, ਕਿਉਂਕਿ ਕਮੈਂਟ ਦੇ ਵਿੱਚ ਗੱਲ ਤਾਂ ਹੁੰਦੀ ਨਹੀਂ ਜੀ। ਠੀਕ ਹੈ ਜੀ। ਤੇ ਤੁਸੀਂ ਆਪਣੇ ਵੱਟਸਅੱਪ ਨੰਬਰ ਤੇ ਜਾਂ ਤਾਂ ਮੈਸੇਜ ਕਰ ਦਿਆ ਕਰੋ, ਬੋਲ ਕੇ ਮੈਸੇਜ ਕਰ ਦਿਆ ਕਰੋ, ਲਿਖ ਦਿਆ ਕਰੋ ਵੀ ਅਸੀਂ ਕੋਠੀ ਸੇਲ ਕਰਨੀ ਹੈ ਜੀ, ਜਾਂ ਸਿੱਧੀ ਵੀਡੀਓ ਬਣਾ ਕੇ ਭੇਜ ਦਿਆ ਕਰੋ ਬਸ। ਠੀਕ ਹੈ ਜੀ। ਬਾਕੀ ਮਿਲਦੇ ਹਾਂ ਜਲਦੀ, ਤੇ ਕਿਸੇ ਕੋਲੇ ਹੈਗੀ ਹੈ ਬਣਾਓ ਵੀਡੀਓ ਤੇ ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ ਚੋਂ ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਕੋਠੀ ਘਰ ਮਕਾਨ ਚਾਹੀਦਾ ਦੱਸੋ ਮੈਨੂੰ।